ਉਸੇ ਵੇਲੇ ਮਾਤਾ ਕੁੰਤੀ ਪਹੁੰਚੀ ਕਰਨ ਦੁਆਰੇ। ਦੇਖੀ ਜਦੋਂ ਕਰਨ ਬਲੀ ਨੇ ਝੱਟ ਪ੍ਰਣਾਮ ਪੁਕਾਰੇ। ਕਿਹੜੇ ਕਾਮ ਤੂੰ ਆਈ ਇੱਥੇ, ਦੱਸ ਕਹਾਣੀ ਮਾਤਾ। ਅੱਗੇ ਕਦੇ ਨਾ ਆਈ ਇੱਥੇ, ਸਰਬ ਸੁਣਾ ਦੇ ਬਾਤਾ। ਉਸ ਵੇਲੇ ਮਾਤਾ ਕੁੰਤੀ ਪਿਛਲਾ ਹਾਲ ਸੁਣਾਵੇ। ਤੂੰ ਪੁੱਤਰ ਮੈਂ ਤੇਰੀ ਮਾਤਾ, ਮੁਖ ਸੇ ਫਰਮਾਵੇ। ਅਰਜਨ ਤੇਰਾ ਭਾਈ ਸਖਾ ਹੈ, ਕਿਉਂ ਤੁਮ ਜੰਗ ਰਚਾਉਂਦੇ? ਸਕੇ ਭਰਾ ਦੋਏ ਵੱਢ ਵੱਢ ਮਰਦੇ, ਕਿਉਂ ਅਬ ਯੁੱਧ ਮਚਾਉਂਦੇ? ਛਤਰੀ ਧਰਮ ਹਮਾਰਾ ਮਾਤਾ, ਇਸ ਕੋ ਨਹੀਂ ਗਮਾਉਣਾ। ਸੱਚੀ ਗੱਲ ਸੁਣੋ ਤੁਮ ਮਾਤਾ, ਅਸੀਂ ਦਾਗ ਨਾ ਲਾਉਣਾ। ਦੁਰਯੋਧਨ ਨੇ ਹਮਕੋ ਪਾਲਾ, ਕੇ ਵਾਰਤਾ ਸਾਰੀ। ਅਬ ਹੁਣ ਮੁਖ ਸੇ ਕਹਿੰਦੀ ਮੈਨੂੰ, ਤੂੰ ਹੈ ਅੰਸ ਹਮਾਰੀ। ਆ ਲੈ ਚੋਲਾ ਪਹਿਨ ਤੁਮ ਲੀਜੋ, ਤੈਨੂੰ ਸੱਚ ਸੁਣਾਤਾ। ਜੇਕਰ ਅੰਗ ਲਗਾ ਲਿਆ ਤੈਨੇ, ਫੇਰ ਧਰਮ ਦੀ ਮਾਤਾ। ਅੰਗ ਸਜਾ ਕਰ ਮਾਤਾ ਨੇ ਫਿਰ ਛਾਤੀ ਨਾਲ ਲਗਾਇਆ। ਸਕੇ ਵੀਰ ਤੁਮ ਜੰਗ ਕਰੋ ਨਾ, ਕੁੰਤਾ ਨੇ ਫਰਮਾਇਆ।
ਕਰਨ ਕਹੇ ਸੁਣ ਮਾਤਾ ਮੇਰੀ, ਯੁੱਧ ਸੇ ਨਾ ਪਿੱਠ ਭਮਾਈਏ। ਜਾਵਾਂਗੇ ਹਮ ਲੜਨ ਜ਼ਰੂਰੀ, ਭੱਜੀਏ ਤਾਂ ਕਹਿ ਕਹਿਰ ਕਹਾਈਏ। ਕੁੰਤੀ ਆਖੇ ਕਰਨ ਬਲੀ ਕੋ, ਪਾਂਚ ਬਾਣ ਮੋ ਦੀਜੋ। ਕਰੇ ਸਵਾਲ ਤੁਮਾਰੀ ਮਾਤਾ, ਨਾ ਇਨਕਾਰੀ ਕੀਜੋ। ਹੋ ਕਹਿਣਾ ਮੰਨ ਕੇ ਸੂਰਜ ਸੁਤ ਨੇ ਬਾਣ ਪੰਜੇ ਪਕੜਾਏ। ਲੈ ਕਰ ਪਾਂਚੋ ਬਾਣ ਕਰਨ ਸੇ ਕੁੰਤੀ ਸ਼ੁਕਰ ਮਨਾਏ। ਲੈ ਕੇ ਬਾਣ ਤੁਰ ਪਈ ਕੁੰਤੀ, ਵਿੱਚ ਦਲਾਂ ਦੇ ਆਈ। ਪੰਜੇ ਬਾਣ ਫੜਾਤੇ ਆ ਕੇ ਸਿਆਮ ਨੇ ਖੁਸ਼ੀ ਮਨਾਈ। ਅਰਜਨ ਤੇ ਫਿਰ ਕਰਨ ਬਲੀ ਨੇ ਕਰੀ ਲੜਨ ਕੀ ਤਿਆਰੀ। ਦੇਵਲੋਕ ਵਿੱਚ ਖਬਰ ਹੋ ਗਈ, ਜਾਣੇ ਖਲਕਤ ਸਾਰੀ। ਰਾਜ ਕੋ ਸੇ ਦੇਵਰਾਜ ਕੋ ਉਸੇ ਵੇਲੇ ਖਿਆਲ ਹੋ ਗਿਆ ਸਾਰਾ। ਜਾ ਅਰਜਨ ਕੋ ਰਣ ਭੂਮੀ ਮੇਂ ਮਾਰੂ ਭਾਨ ਦੁਲਾਰਾ। ਇੰਦਰ ਕਰਨ ਸਹਾਇਤਾ ਉਨਕੀ, ਵਿੱਚ ਕੁਰੂਕਸ਼ੇਤਰ ਆਏ। ਜਦੋਂ ਦੇਖੇ ਜਦੋਂ ਬਾਣ ਉਤਰਦੇ, ਸ਼ੁਕਰ ਕ੍ਰਿਸ਼ਨ ਮਨਾਏ। ਉਸੇ ਵੇਲੇ ਪੁੱਤ ਸੂਰਜ ਕਾ ਲੱਖ ਲੱਖ ਸ਼ੁਕਰ ਪੁਕਾਰੇ। ਦੇਵਰਾਜ ਝਟ ਪਹੁੰਚ ਗਿਆ ਸੀ ਕਰਨ ਬਲੀ ਦੇ ਦੁਆਰੇ।
ਹੋ ਕਰਨ ਕਹੇ ਬੋਲ ਦੇਵਰਾਜ ਕੋ, ਧੰਨ ਤੁਮਾਰਾ ਆਉਣਾ। ਕਿਹੜੇ ਕਾਮ ਤੁਮ ਆਏ ਸੁਆਮੀ, ਜਲਦੀ ਮੁਝੇ ਬਤਾਉਣਾ। ਬਚਨ ਮੰਨ ਕੇ ਭਾਨ ਸੂਤ ਕਾ ਦੇਵਰਾਜ ਫਰਮਾਏ, ਦਾਨੀ ਪੁਰਸ਼ ਕਹਾਉਂਦੇ ਹੋ ਤੁਮ, ਹਮ ਕੁਛ ਮੰਗਣ ਆਏ। ਹੋ ਫੇਰ ਆਖੀਦਾ ਕਰਨ ਸੂਰਮਾ, ਤੁਸੀਂ ਮੂਲ ਨਾ ਸੰਗੋ, ਜਿਹੜੀ ਚੀਜ਼ ਦੀ ਇੱਛਾ ਤੁਹਾਨੂੰ, ਅਬ ਤੁਮ ਮੁਝਸੇ ਮੰਗੋ। ਦੇਵਰਾਜ ਕਹੇ ਬੋਲ ਜੀ ਬਾਨੋ, ਮੰਨ ਲੋ ਬਚਨ ਹਮਾਰੇ। ਕਵਚ ਕੁੰਡਲ ਕਾ ਦਾਨ ਅਸਾਨੂੰ, ਦੇਣਾ ਭਾਨ ਦੁਲਾਰੇ। ਕਵਚ ਕੁੰਡਲ ਕਾਨੋਂ ਸੇ ਕੱਢ ਕੇ ਕਰਨ ਨੇ ਤੁਰਤ ਫੜਾਏ। ਉਸੇ ਵੇਲੇ ਦੇਵਰਾਜ ਜੀ ਪਾਸ ਕ੍ਰਿਸ਼ਨ ਸਿਧਾਏ। ਰਥ ਤੋਂ ਉਤਰੀ ਕਰਨ ਸੂਰਮਾ ਦੇਵਰਾਜ ਪੈ ਆਇਆ। ਜੋ ਕੁਝ ਮੰਗਣਾ ਮੰਗ ਲੈ ਮੈਥੋਂ, ਦੇਵਰਾਜ ਫਰਮਾਇਆ। ਬੋਲੇ ਮੁਖ ਸੇ ਸੁਤ ਭਾਨ ਕਾ, ਤੁਰਤ ਸੁਣਾਵੇ ਮੇਣਾ। ਤੂੰ ਬਣਿਆ ਹੈ ਜਾਚਕ ਮੇਰਾ, ਕੀ ਤੈਂ ਮੈਨੂੰ ਦੇਣਾ। ਜੇ ਤੂੰ ਬਹੁਤਾ ਮਿਹਰਬਾਨ ਹੈ, ਮੇਰਾ ਬੋਲ ਪੁਗਾ ਦੇ। ਬੱਜਰ ਸ਼ਕਤੀ ਬਖਸ਼ ਸੁਆਮੀ, ਜਲਦੀ ਮੁਝੇ ਫੜਾ ਦੇ। ਇਹ ਗੱਲ ਸੁਣ ਕੇ ਦੇਵਰਾਜ ਨੇ ਦੇਰ ਜਰਾ ਨਾ ਲਾਈ। ਬੱਜਰ ਸ਼ਕਤੀ ਕਰਨ ਬਲੀ ਕੋ ਖੁਸ਼ ਹੋ ਕੇ ਪਕੜਾਈ। ਦੇ ਕੇ ਬੱਜਰ ਸ਼ਕਤੀ ਉਸੀ ਕੋ ਦੇਵਰਾਜ ਫਰਮਾਵੇ, ਜਿਸ ਪਰ ਬਾਰ ਚਲਾ ਦੇ ਇਸਕਾ ਛਿਨ ਮੇ ਮਾਰ ਮੁਕਾਵੇ।
ਉਸ ਬੰਦੇ ਕੋ ਤੁਰਿਤ ਮਾਰ ਕੇ ਆਉ ਹਮਾਰੇ ਪਵਨਾ। ਬੱਜਰ ਸ਼ਕਤੀ ਰੱਖ ਲੈ ਬੇਟਾ, ਕਰਕੇ ਪੂਰੀ ਗਮਨਾ। ਬੱਜਰ ਸ਼ਕਤੀ ਲੈ ਕੇ ਕਰਨ ਨੂੰ, ਕਰਨ ਨੇ ਹੋ ਗਏ ਰਥ ਅਸਵਾਰੀ। ਜੋਰਾ ਸਿੰਘ ਕਰੇ ਤਾਰ ਪੁਕਾਰਨ, ਹੈ ਜੋਧਾ ਬਲਕਾਰੀ। ਉਧਰ ਇੰਦਰ ਤੁਰੀ ਕੇ ਝਟ ਪਾਸ ਕਰਨ ਦੇ ਆਇਆ। ਕੁੰਡਲ ਕਵਚ ਕਰਨ ਸੇ ਲੀਤਾ, ਇਹ ਮੁਖ ਸੇ ਫਰਮਾਇਆ। ਕੁੰਡਲ ਕਵਚ ਕੰਨਾਂ ਵਿੱਚ ਪਾਵੇ, ਮਾਰ ਸਕੇ ਨਾ ਕੋਈ। ਜਿੱਤ ਹੋਊਗੀ ਰਵੀ ਸੂਤ ਕੀ, ਇਹ ਹਮਰੀ ਅਰਜ਼ੋਈ। ਸਭ ਸਮਝਾ ਕੇ ਇੰਦਰ ਜੀ ਨੇ ਹੋ ਗਏ ਤੁਰਤ ਰਵਾਨਾ। ਇੰਨੀ ਸੁਣ ਕੇ ਖੁਸ਼ੀ ਹੋ ਗਏ ਫੇਰ ਕ੍ਰਿਸ਼ਨ ਭਗਵਾਨਾ। ਰਾਤ ਬੀਤ ਗਈ, ਭਾਨ ਚੜ੍ਹ ਗਿਆ, ਕਰਨ ਜੰਗ ਕੀ ਤਿਆਰੀ। ਟਕੋਰ ਧੌਂਸੇ ਨੂੰ ਲਾਵਣ ਜੋਧੇ, ਸੁਣੋ ਵਾਰਤਾ ਸਾਰੀ। ਕਰਤਾਰ ਸਿੰਘ ਜੀ ਅਬ ਹਾਲ ਸੁਣਾ ਰੇ, ਜੋਰਾ ਕੇ ਕਰੇ ਸੁਣਾਈ। ਯੁੱਧ ਹੋਊਗਾ ਕੁਰੂਕਸ਼ੇਤਰ ਮੇਂ, ਲੜਨ ਲੱਗੇ ਦੋਨੋਂ ਭਾਈ। ਯੁੱਧ ਹੋਊਗਾ ਕੁਰੂਕਸ਼ੇਤਰ ਮੇਂ, ਲੜਨ ਲੱਗੇ ਦੋਨੋਂ ਭਾਈ।